ਅ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਦੋਸਤਾਂ ਨੂੰ, ਮਿੱਤਰਾਂ ਨੂੰ, ਜਿੰਨੇ ਵੀ ਸਾਡੇ ਚਾਹਣ ਵਾਲੇ ਨੇ, ਸਾਡਾ ਪੇਜ ਦੇਖਦੇ ਨੇ। ਪੇਜ ਦਾ ਨਾਮ ਹੈ Bakhtaur Dhillon Facebook page, YouTube channel, Instagram ਤੇ। ਮੇਰੇ ਵੱਲੋਂ ਰੋਜ਼ ਦੀ ਤਰ੍ਹਾਂ ਖਬਰਾਂ ਚੋਂ ਖਬਰ ਲੈ ਕੇ ਹਾਜ਼ਰ ਹੁੰਦੇ ਆਪਾਂ। ਢਿੱਲੋਂ ਸਾਹਿਬ ਨਾਲ ਗੱਲਬਾਤ ਕਰਦੇ ਆ ਢਿੱਲੋਂ ਸਾਹਿਬ ਨਾਲ। ਢਿੱਲੋਂ ਸਾਹਿਬ ਨੂੰ ਫਤਿਹ ਅਰਜ਼ ਕਰਦੇ ਆ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, ਇੱਕ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਸੈਨੇਟ ਚੋਣਾਂ ਦਾ ਸੀਗਾ ਮਾਮਲਾ ਜੀ, ਉਹ ਸਰਕਾਰ ਨੇ ਝੁੱਕ ਗਈ ਜਾਂ ਉਹਨਾਂ ਦੀਆਂ ਮੰਗਾਂ ਮੰਨ ਲਈਆਂ, ਉਹ ਕੀ ਹੈ ਮਾਮਲਾ, ਸਾਡੇ ਦਰਸ਼ਕਾਂ ਦੇ ਰੂਬਰੂ ਹੋ ਜੀ। ਦੂਜਾ ਹੈਗਾ ਇੱਕ ਰਾਹੁਲ ਗਾਂਧੀ ਵਾਲਾ ਮਾਮਲਾ, ਉਹ ਦੂਜੀ ਬਾਅਦ ਚ ਕਰ ਲਾਂਗੇ, ਪਹਿਲਾਂ ਇਹ ਇਹਦੇ ਬਾਰੇ ਚਰਚਾ ਕਰੋ ਜੀ।
ਦੇਖੋ ਪ੍ਰਵਿੰਦਰ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮਾਮਲਾ ਜਿਹੜਾ ਹੈਗਾ ਪਿਛਲੇ ਕਾਫੀ ਦਿਨਾਂ ਤੋਂ ਭਖਿਆ ਹੋਇਆ ਸੀ, ਲੇਕਿਨ ਇਹਦਾ ਜਿਹੜਾ ਅੰਤਿਮ ਰਿਜ਼ਲਟ ਹੈ, ਉਹ ਰਿਜ਼ਲਟ ਬਹੁਤ ਹੀ ਉਤਸ਼ਾਹਵਰਧਕ ਹੈ, ਮਤਲਬ ਉਤਸ਼ਾਹ ਵਧਾਊ ਹੈ ਔਰ ਉਹਦੇ ਤੋਂ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ ਇਹਨੂੰ ਸਬਕ ਸਿੱਖਣ ਦੀ ਲੋੜ ਹੈ।
ਜੀ, ਜੀ,
ਅਸਲ 'ਚ ਬੜੇ ਵਾਰੀ ਆਪਾਂ ਪਹਿਲਾਂ ਡਿਸਕਸ ਕਰ ਚੁੱਕੇ ਹਾਂ ਕਿ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਸੈਨੇਟ ਸੀ ਉਹਦੀ ਮਿਆਦ ਦੋ ਹਜ਼ਾਰ ਚੌਵੀ ਦੇ ਵਿੱਚ ਪਿਛਲੇ ਸਾਲ ਸਮਾਪਤ ਹੋ ਗਈ ਸੀ।
ਜੀ, ਠੀਕ ਹੈ ਜੀ।
ਉਹ ਤੋਂ ਬਾਅਦ ਉਹਨੂੰ ਭੰਗ ਕਰ ਦਿੱਤਾ ਸੀ ਤੇ ਹੁਣ ਕੰਟਰੋਲ ਟੋਟਲ ਜਿਹੜੀ ਹੈਗੀ ਹੈ ਉਹ ਜਿਹੜੀ ਬਿਊਰੋਕ੍ਰੇਸੀ ਹੈ ਜਾਂ ਜਿਹੜੀ ਬਾਬੂਸ਼ਾਹੀ ਕਹਿ ਦਈਏ ਜਾਂ ਅਫਸਰਸ਼ਾਹੀ ਪੰਜਾਬ ਯੂਨੀਵਰਸਿਟੀ ਦੀ, ਉਹ ਚਲਾਉਂਦੀ ਸੀ।
ਜੀ। ਜੀ।
ਤਾਂ ਇਸ ਮੁੱਦੇ ਨੂੰ ਲੈ ਕੇ ਕੋਈ ਸੱਜਣ ਜਿਹੜੇ ਹੈਗੇ ਉਹ ਹਾਈ ਕੋਰਟ ਵੀ ਚਲੇ ਗਏ ਸੀ, ਲੇਕਿਨ ਵਿਦਿਆਰਥੀ ਹਾਈ ਕੋਰਟ ਜਾਣ ਦੀ ਬਜਾਏ ਉਹ ਕਹਿੰਦੇ ਜੀ ਨਹੀਂ, ਅੰਦੋਲਨ ਕਰਾਂਗੇ ਤੇ ਅੰਦੋਲਨ ਅਸੀਂ ਜਿੱਤਾਂਗੇ।
ਜੀ, ਜੀ, ਜੀ।
ਅੰਦੋਲਨ ਕਰਨ ਦੀ ਜਿਹੜੀ ਹੈਗੀ ਹੈ ਉਹਨਾਂ ਦੀ ਦਿਮਾਗ ਦੇ ਵਿੱਚ ਇਹ ਕਿੱਥੋਂ ਫਿਤਰਤ ਆਈ ਕਿਵੇਂ?
ਜੀ।
ਉਹਦਾ ਕਾਰਨ ਇਹ ਸੀ ਕਿ ਪੰਜਾਬ ਯੂਨੀਵਰਸਿਟੀ ਦੀ ਮੈਨੇਜਮੈਂਟ ਇੱਥੇ ਨਹੀਂ ਰੁਕੀ ਸੀ। ਅਸਲ ਦੇ ਵਿੱਚ ਇਹ ਪੰਜਾਬ ਯੂਨੀਵਰਸਿਟੀ ਦੀ ਮੈਨੇਜਮੈਂਟ ਦੀ ਕਾਰਵਾਈ ਨਹੀਂ ਸੀ, ਇਹ ਦਿੱਲੀ ਸਰਕਾਰ ਦੀ ਜਾਂ ਆਪਾਂ ਭਾਰਤ ਸਰਕਾਰ ਦੀ ਜਾਂ ਆਪਾਂ ਕਹਿ ਦਈਏ ਮੋਦੀ ਸਰਕਾਰ ਦੀ ਕਾਰਵਾਈ ਸੀ।
ਠੀਕ ਹੈ ਜੀ।
ਇਹਦੇ ਕਾਰਨ ਕੀ ਸੀ ਇਹ ਮੈਂ ਤੁਹਾਨੂੰ ਅੱਗੇ ਦੱਸਦਾ।
ਠੀਕ ਹੈ ਜੀ।
ਇਹਦੇ ਨਾਲ ਹੀ ਇੱਕ ਉਹਨਾਂ ਨੇ ਹੋਰ ਕੀਤਾ ਸੀ ਯੂਨੀਵਰਸਿਟੀ ਨੇ ਆਪਣੇ ਪੱਧਰ ਤੇ, ਸ਼ਾਇਦ ਉਹਨਾਂ ਨੂੰ ਪਤਾ ਲੱਗ ਗਿਆ ਹੋਵੇ ਕਿ ਇਸ ਮੁੱਦੇ ਨੂੰ ਲੈ ਕੇ ਵਿਦਿਆਰਥੀ ਅੰਦੋਲਨ ਕਰਨਗੇ, ਇਸ ਲਈ ਉਹਨਾਂ ਨੇ ਵਿਦਿਆਰਥੀਆਂ ਤੇ ਸ਼ਿਕੰਜਾ ਕੱਸਣਾ ਸ਼ੁਰੂ ਕਰਤਾ ਸੀ।
ਠੀਕ ਹੈ ਠੀਕ ਹੈ ਜੀ।
ਜਿਹੜੀ ਇੱਥੇ ਦੀ ਵਿਦਿਆਰਥੀ ਕੌਂਸਲ ਹੈ ਉਹਦੀ ਚੋਣ ਦੇ ਵਿੱਚ ਅਖਿਲ ਭਾਰਤੀ ਵਿਦਿਆਰਥੀ ਪ੍ਰੀਸ਼ਦ ਜਿਹੜੀ ਆਰ ਐਸ ਐਸ ਦੀ ਹੈ, ਭਾਰਤੀ ਜਨਤਾ ਪਾਰਟੀ ਦੀ ਆਪਾਂ ਕਹਿ ਸਕਦੇ ਹਾਂ ਭਰਾਤਰੀ ਜਥੇਬੰਦੀ ਹੈ, ਉਹਨਾਂ ਦਾ ਪ੍ਰਧਾਨ ਜਿੱਤ ਗਿਆ ਸੀ।
ਠੀਕ ਹੈ ਜੀ।
ਸੀਨੀਅਰ ਮੀਤ ਪ੍ਰਧਾਨ ਜਿਹੜਾ ਮੁੰਡਾ ਜਿੱਤਿਆ ਉਹ ਹੈਗਾ ਇਹਨਾਂ ਦਾ ਆਪਣਾ ਸੱਥ ਇੱਕ ਜਿਹੜੀ ਹੈਗੀ ਹੈ ਆਰਗੇਨਾਈਜੇਸ਼ਨ ਹੈ, ਉਹ ਉਹਦੇ ਚ ਆਪਾਂ ਕਹਿ ਸਕਦੇ ਹਾਂ ਕਿ ਉਹ ਸਿੱਖਾਂ ਦੀ ਆਰਗੇਨਾਈਜੇਸ਼ਨ ਇਸੇ ਤਰੀਕੇ ਜਿਹੜੇ ਦੋ ਹੋਰ ਅਹੁਦੇ ਸੀ ਉਹਨਾਂ 'ਚ ਵੀ ਵੱਖ-ਵੱਖ ਵਿਚਾਰਾਂ ਦੇ ਲੋਕ ਜਿੱਤੇ।
ਠੀਕ ਹੈ ਜੀ। ਜੀ।
ਟੋਟਲ ਚਾਰ ਅਹੁਦੇ ਅਤੇ ਚਾਰੇ ਚੌਦੇ ਤੇ ਚਾਰੇ ਅਹੁਦਿਆਂ ਦੇ ਉੱਤੇ ਵੱਖ-ਵੱਖ ਜਥੇਬੰਦੀਆਂ ਦੇ ਲੋਕ ਜਿੱਤੇ ਹੋਏ।
ਲੋਕ ਜਿੱਤ ਗਏ।
ਵੈਸੇ ਜੇ ਆਪਾਂ ਦੇਖੀਏ ਯੂਨੀਵਰਸਿਟੀ ਦੇ ਵਿੱਚ ਜਿਹੜੇ ਐਕਟਿਵ ਹੈ ਉਹ ਸਾਰੀਆਂ ਤਰ੍ਹਾਂ ਐਕਟਿਵ ਹੈ।
ਹੂੰ
ਉੱਥੇ ਸਮਝ ਲਓ ਵੀ ਤੁਸੀਂ ਖੱਬੇ ਪੱਖੀ ਵੀ ਹੈਗੇ ਹੈ ਘੱਟ ਵੱਧ, ਉੱਥੇ ਕਾਂਗਰਸ ਪਾਰਟੀ ਵੀ ਹੈਗੀ, ਕਾਂਗਰਸ ਦੀ ਜਥੇਬੰਦੀ ਹੈ ਐਨ ਐਸ ਯੂ ਆਈ, ਖੱਬੇ ਪੱਖੀਆਂ ਦੀਆਂ ਹੈਗੀਆਂ ਏ I S F ਤੇ ਐਸ ਐਫ ਆਈ, ਇਸੇ ਤਰੀਕੇ ਕੁਝ ਹੋਰ ਜਥੇਬੰਦੀਆਂ ਵੀ ਹੈਗੀਆਂ, ਵੈਸੇ ਤਾਂ ਹਿਮਾਚਲ ਦੀ ਜਥੇਬੰਦੀ ਬਣ ਗਈ, ਹਰਿਆਣੇ ਦੀ ਜਥੇਬੰਦੀ ਬਣ ਗਈ, ਉਹ ਵਗੈਰਾ।
ਜੀ, ਜੀ,
ਪਰ ਕੁੱਲ ਮਿਲਾ ਕੇ ਜੇ ਆਪਾਂ ਦੇਖੀਏ ਵੀ ਜਨਸੰਘੀਆਂ ਦੀ ਆਰਐਸਐਸ ਦੀ ਜਥੇਬੰਦੀ ਹੈਗੀ ਹੈ, ਸਿੱਖਾਂ ਦੀ ਜਥੇਬੰਦੀ ਸੱਤ ਹੈਗੀ ਹੈ, ਖੱਬੇ ਪੱਖੀ ਜਥੇਬੰਦੀਆਂ ਵੀ ਹੈਗੀਆਂ ਔਰ ਕਾਂਗਰਸ ਦਾ, ਇਹ ਸਾਰੇ ਸਾਰਾ ਰਲਮਾ ਮਿਲਮਾ।
ਜੀ, ਸਾਰਾ ਰਲਮਾ ਮਿਲਮਾ ਜੀ।
ਤਾਂ ਇਹ ਸੰਘਰਸ਼ ਜਿਹੜਾ ਹੈਗਾ ਸਭ ਤੋਂ ਪਹਿਲਾਂ ਜਿਹੜਾ ਸ਼ੁਰੂ ਹੋਇਆ, ਜਿਹੜੀ ਬੱਚਿਆਂ ਦਾ ਕਾਫੀਆ ਤੰਗ ਕੀਤਾ, ਉਹਨਾਂ ਦੀ ਨੱਟ ਨੱਟ ਕਸੇ, ਉਹਨਾਂ ਦੇ ਪੇਚ ਕਸੇ, ਉਹ ਇਹ ਕੀਤੇ ਸੀ ਕਿ ਤੁਸੀਂ ਕਿਸੇ ਵੀ ਅੰਦੋਲਨ 'ਚ ਭਾਗ ਨਹੀਂ ਲਓਗੇ। ਜਿਹੜੇ ਨਵੇਂ ਬੱਚੇ ਦਾਖਲ ਹੋਣਗੇ, ਦਾਖਲੇ ਵੇਲੇ ਉਹ ਇੱਕ ਐਫੀਡੈਵਿਟ ਲਿਖ ਕੇ ਦੇਣਗੇ ਕਿ ਜੀ ਅਸੀਂ ਕਿਸੇ ਅੰਦੋਲਨ ਦੇ ਵਿੱਚ ਭਾਗ ਨਹੀਂ ਲਵਾਂਗੇ। ਬਾਈ ਦੀ ਵੇ ਕੋਈ ਅੰਦੋਲਨ ਚਲਾਉਣਾ ਵੀ ਪੈ ਜੇ ਤੇ ਕਹਿੰਦੇ ਫਿਰ ਉਹ ਅੰਦੋਲਨ ਪ੍ਰਸ਼ਾਸਨ ਤੋਂ ਪ੍ਰਵਾਨਗੀ ਲੈ ਕੇ ਚਲਾਇਆ ਜਾਵੇ।
ਚਲਾਇਆ
ਇਹਦੇ ਤੇ ਜਿਹੜਾ ਵਾਈਸ ਪ੍ਰੈਜ਼ੀਡੈਂਟ ਸੀ ਜਾਂ ਨਾ ਜਿਹੜਾ ਜਨਰਲ ਸੈਕਟਰੀ ਸੀ ਇਸ ਆਰਗੇਨਾਈਜੇਸ਼ਨ ਦਾ, ਜਿਹੜੀ ਸਟੂਡੈਂਟਸ ਕਾਉਂਸਲ ਹੈ, ਉਹ ਮੁੰਡਾ ਹਰਿਆਣੇ ਦਾ ਸੀ, ਡਾਗਰ ਸੀ ਉਹਦਾ ਨਾਮ ਸਭ ਨਾਮ ਸਬ ਕਾਸਟ ਦੀ ਡਾਗਰ ਹੈ।
ਜੀ, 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 ਠੀਕ ਹੈ।
ਉਹ ਡਾਗਰ ਬਹਿ ਗਿਆ ਅਣਮਿੱਥੇ ਦੀ ਭੁੱਖ ਹੜਤਾਲ ਤੇ।
ਜੀ।
ਭੁੱਖ ਹੜਤਾਲ ਨੇ ਮਤਲਬ ਇਹੋ ਜਿਹਾ ਜੋਸ਼ ਭਰਿਆ ਬੱਚਿਆਂ ਦੇ ਵਿੱਚ ਕਿ ਉਹਨਾਂ ਦਾ ਪੂਰੀ ਤਰ੍ਹਾਂ ਯੂਨਿਟੀ ਹੋ ਗਈ, ਏਕਾ ਹੋ ਗਿਆ ਤੇ ਲੋਕ ਉਹਦੇ ਮਗਰ ਲਾਮਬੰਦ ਹੋ ਗਏ ਜਿਹੜੇ ਵਿਦਿਆਰਥੀ ਸੀ ਉੱਥੋਂ।
ਜੀ ਜੀ, ਜੀ।
ਨਤੀਜਾ ਇਹ ਹੋਇਆ ਕਿ ਯੂਨੀਵਰਸਿਟੀ ਦੀ ਮੈਨੇਜਮੈਂਟ ਨੂੰ ਝੁਕਣਾ ਪਿਆ ਤੇ ਉਹਨਾਂ ਨੇ ਉਹ ਜਿਹੜਾ ਐਫੀਡੇਵਿਟ ਵਾਲੀ ਕੰਡੀਸ਼ਨ ਸੀ ਉਹ ਆਪਦੀ ਵਾਪਸ ਲੈ ਨਾਲ ਦੀ ਨਾਲ ਵਿਦਿਆਰਥੀਆਂ ਨੇ ਦੇਖਿਆ ਕਿ ਗਰਮ ਲੋਹੇ ਤੇ ਸੱਟ ਮਾਰ ਦਿੱਤੀ ਜਾਵੇ।
ਵਾਪਸ ਲੈ ਲਈ। ਜੀ। ਜੀ।
ਹੁਣ ਯੂਨੀਵਰਸਿਟੀ ਦੀ ਜਿਹੜੀ ਸੈਨੇਟ ਦੀ ਚੋਣ ਨਹੀਂ ਹੁੰਦੀ, ਉਹ ਚੋਣ ਕਰਵਾਉਣ ਦੀ ਡਿਮਾਂਡ ਕੀਤੀ ਜਾਵੇ।
ਜੀ।
ਉਹਨਾਂ ਨੇ ਜੀ ਡਿਮਾਂਡ ਰੱਖਤੀ, ਡਿਮਾਂਡ ਰੱਖ ਕੇ ਤੇ ਉਹਨਾਂ ਨੇ ਅੰਦੋਲਨ ਸ਼ੁਰੂ ਕਰਤਾ।
ਠੀਕ ਹੈ ਜੀ, ਠੀਕ ਹੈ ਜੀ,
ਅੰਦਰ ਜਿਹੜਾ ਹੈਗਾ ਡੇ ਐਂਡ ਨਾਈਟ ਦਾ ਧਰਨਾ ਸ਼ੁਰੂ ਹੋ ਗਿਆ।
ਠੀਕ ਹੈ ਜੀ,
ਉਸ ਧਰਨੇ ਤੋਂ ਬਾਅਦ ਫਿਰ ਵੇਖਿਆ ਵਿਦਿਆਰਥੀਆਂ ਨੇ ਕਿ ਇਹ ਮਾਮਲਾ ਕੱਲਾ ਯੂਨੀਵਰਸਿਟੀ ਤੱਕ ਨਹੀਂ, ਇਹ ਸਾਡੀ ਹੋਂਦ ਨਾਲ ਜੁੜਿਆ ਹੋਇਆ।
ਜੀ, ਜੁੜਿਆ ਹੋਇਆ।
ਇਸ ਲਈ ਉਹਨਾਂ ਨੇ ਜਿਹੜੀਆਂ ਪੰਜਾਬ ਪ੍ਰਸਤ ਜਥੇਬੰਦੀਆਂ ਸੀ ਉਹਨਾਂ ਨੂੰ ਸੱਦਾ ਦਿੱਤਾ ਕਿ ਆਓ ਭਾਈ ਤੁਸੀਂ ਸਾਡੀ ਮਦਦ ਤੇ ਆਓ। ਫਿਰ ਪਿਛਲੇ ਦਿਨਾਂ ਦੇ ਵਿੱਚ ਇੱਕ ਰੈਲੀ ਹੋਈ ਸੀ, ਉਸ ਰੈਲੀ ਦੇ ਵਿੱਚ ਤੁਸੀਂ ਦੇਖੋ ਵੀ ਬਹੁਤ ਵੱਡੇ ਪੱਧਰ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ, ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਉਹ ਸੂਬੇ ਤੋਂ ਬਾਹਰਲੇ ਲੋਕ ਵੀ ਆਏ, ਉੱਥੇ ਉਹਨਾਂ ਦੇ ਉੱਤੇ ਰੋਕਾਂ ਵੀ ਲਾਈਆਂ, ਰੋਕਾਂ ਲਾਉਣ ਤੋਂ ਬਾਅਦ ਉਹਨਾਂ ਨੇ ਰੋਕਾਂ ਵਗੈਰਾ ਤੋੜਤੀਆਂ।
ਜੀ।
ਇੱਕ ਕੁੜੀ, ਛੋਟੀ ਜਿਹੀ ਕੁੜੀ, ਉਹ ਅਨੰਦਪੁਰ ਸਾਹਿਬ ਦੇ ਇਲਾਕੇ ਦੀ ਸੀ। ਉਹ ਲੜਕੀ ਜਦੋਂ ਅੰਦਰ ਜਾਣ ਲੱਗੀ ਤੇ ਇੱਕ ਪੁਲਿਸ ਕਰਮਚਾਰੀ, ਲੇਡੀ ਪੁਲਿਸ ਕਰਮਚਾਰੀ ਨੇ ਉਹਦੀ ਬਾਂਹ ਫੜ ਲਈ ਤੇ ਉਹ ਕੁੜੀ ਨੇ ਜਦੋਂ ਮਤਲਬ ਅੱਗੋਂ ਉਹਨੂੰ ਡਾਂਟਿਆ ਨਾ ਵੀ ਫੇਰ ਨਾ ਕਹੀਂ ਛੱਡ ਮੇਰੀ ਬਾਂਹ, ਉਹਨੇ ਆਪਦੀ ਬਾਂਹ ਛਡਾਉਣ ਵਾਸਤੇ ਜਿਹੜਾ ਜਲਵਾ ਦਿਖਾਇਆ, ਉਸ ਜਲਵੇ ਨੇ ਸਪਿਰਿਟ ਇੰਨੀ ਭਰਤੀ ਕਿ ਉਹਦੇ ਨਾਲ ਮਤਲਬ ਜਿਹੜੀ ਆ ਫਿਰ ਸਾਰੇ ਪਾਸੇ ਮਤਲਬ ਲੋਕ ਉਤਸ਼ਾਹ ਦੇ ਨਾਲ ਐਨ ਪੂਰੀ ਤਰ੍ਹਾਂ ਭਰ ਗਏ।
ਬਾਂਹ ਫੜ ਲਈ, ਬਿਲਕੁਲ ਜੀ, ਹੂੰ ਬਿਲਕੁਲ, ਛੱਡ ਮੇਰੀ, ਜਲ ਭਰੇ ਭਰਤੀ ਭਰ ਗਏ।
ਉਹ ਤੋਂ ਬਾਅਦ ਉਹ ਕਹਿੰਦੇ ਜੀ ਠੀਕ ਹੈ, ਚੱਲੂਗਾ ਅੰਦੋਲਨ।
ਠੀਕ ਹੈ,
ਫਿਰ ਯੂਨੀਵਰਸਿਟੀ ਦੀ ਮੈਨੇਜਮੈਂਟ ਕਹਿੰਦੀ ਠਹਿਰੋ, ਅਸੀਂ ਪ੍ਰਪੋਜ਼ਲ ਬਣਾਉਣੇ, ਆਪਾਂ ਚੋਣਾਂ ਹੀ ਕਰਵਾ ਲਾਂਗੇ।
ਝੋਨਾ ਕਰੋ
ਉਹਨਾਂ ਨੇ ਫਿਰ ਪ੍ਰਪੋਜ਼ਲ ਬਣਾ ਕੇ ਭੇਜਤੀ ਉਪ ਰਾਸ਼ਟਰਪਤੀ ਨੂੰ।
ਜੀ।
ਉਪ ਰਾਸ਼ਟਰਪਤੀ ਜਿਹੜੇ ਹੈਗੇ ਆ ਉਹ ਇੱਥੇ ਦੇ ਚਾਂਸਲਰ ਹੈ, ਉਹਨਾਂ ਦੀ ਪ੍ਰਵਾਨਗੀ ਹੁੰਦੀ ਹੈ।
ਜੀ,
ਹੁਣ ਇਹ ਅੰਦੋਲਨ ਫਿਰ ਚੱਲਦਾ ਸੀ। ਪਿਛਲੇ ਦਿਨੀ ਉਹਨਾਂ ਨੇ ਫਿਰ ਦੁਬਾਰਾ ਕਿਹਾ ਕਿ ਜੀ ਅਸੀਂ ਅੱਜ ਵੀ ਇੱਥੇ ਧਰਨਾ ਪ੍ਰੋਟੈਸਟ ਕਰਾਂਗੇ।
ਜੀ।
ਪਹਿਲਾਂ ਤਾਂ ਉਹਨਾਂ ਨੇ ਕਹਿਤਾ ਜੀ ਪਾਬੰਦੀ ਨਹੀਂ ਕਰਾਂਗੇ, ਬੱਚਿਆਂ ਨੂੰ ਡਰਾਇਆ ਵੀ ਗਿਆ ਕਿ ਤੁਹਾਡੇ ਤੇ ਕੇਸ ਬਣਨਗੇ, ਕੁਛ ਇੱਕ ਦੇ ਤੇ ਐਫ ਆਈ ਆਰ ਦਰਜ ਵੀ ਹੋ ਗਈ।
ਦਰਜ ਵੀ ਹੋ।
ਜਿਹੜੀ ਮੀਟਿੰਗ ਹੋਈ ਉਸ ਮੀਟਿੰਗ ਦੇ ਵਿੱਚ ਪੁਲਿਸ ਅਫਸਰ ਵੀ ਸੱਦ ਲਏ ਯੂਨੀਵਰਸਿਟੀ ਦੇ ਅੰਦਰ, ਮਤਲਬ ਤਾਨਾਸ਼ਾਹੀ ਪੂਰੀ ਦਿਖਾਈ।
ਜੀ। ਜੀ।
ਪਰ ਉਹ ਜਿਹੜੇ ਸਟੂਡੈਂਟ ਸੀ ਉਹ ਕਹਿੰਦੇ ਨਹੀਂ, ਅਸੀਂ ਝੁਕਾਂਗੇ ਨਹੀਂ, ਅਸੀਂ ਲੜਾਂਗੇ ਤੇ ਅਖੀਰ ਤੱਕ ਲੜਾਂਗੇ।
ਜੀ
ਉਹਨਾਂ ਨੇ ਨਾਲ ਦੀ ਨਾਲ ਹੀ ਜਦੋਂ ਇੱਕ ਦਿਨ ਦਾ ਉਹਨਾਂ ਨੇ ਆਪਣਾ ਅੰਦੋਲਨ ਕੀਤਾ, ਉਹ ਤੋਂ ਬਾਅਦ ਚੇਤਾਵਨੀ ਦਿੱਤੀ, ਚੇਤਾਵਨੀ ਦਿੱਤੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਨੂੰ।
ਜੀ
ਪੰਜਾਬ ਦੇ ਪ੍ਰਧਾਨ ਆ ਸੁਨੀਲ ਜਾਖੜ, ਉਹਨਾਂ ਨੂੰ ਚੇਤਾਵਨੀ ਦਿੱਤੀ। ਕੇਂਦਰ ਦੇ ਵਿੱਚ ਵਜ਼ੀਰ ਹੈਗੇ ਆ ਮਿਸਟਰ ਰਵਨੀਤ ਬਿੱਟੂ, ਉਹਨਾਂ ਨੂੰ ਚੇਤਾਵਨੀ ਦਿੱਤੀ ਕਿ ਭਾਈ ਹੁਣ ਇਹ ਤੋਂ ਬਾਅਦ ਤਿੰਨ ਦਸੰਬਰ ਨੂੰ ਅਸੀਂ ਤੁਹਾਡੇ ਚੰਡੀਗੜ੍ਹ ਤੇ ਪੰਜਾਬ ਵਿਚਲੇ ਦਫ਼ਤਰਾਂ ਦਾ ਘਿਰਾਓ ਕਰਾਂਗੇ।
ਘਿਰਾਓ ਕਰਾਂਗੇ।
ਇਹਦੇ ਨਾਲ ਪ੍ਰਵਿੰਦਰ ਕੀ ਹੋਇਆ ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ ਉਹਨੂੰ ਥੋੜੀ ਜਿਹੀ ਅਕਲ ਆਈ।
ਅਕਲ ਆ ਗਈ।
ਉਹਨਾਂ ਨੇ ਨਾਲ ਦੀ ਨਾਲ ਹੀ ਕੇਂਦਰ ਸਰਕਾਰ ਨੂੰ ਕਿਹਾ। ਉਹ ਤੋਂ ਪਹਿਲਾਂ ਤੁਹਾਨੂੰ ਪਤਾ ਵੀ ਚੰਡੀਗੜ੍ਹ ਦੇ ਸਟੇਟਸ ਤੇ ਵੀ ਰੌਲਾ ਪੈ ਗਿਆ ਸੀ, ਉਹ ਵੀ ਉਹਨਾਂ ਨੇ ਵਾਪਸ ਲੈ ਲਈ।
ਰੌਲਾ ਪੈ ਗਿਆ ਸੀ।
ਉਹਨਾਂ ਨੇ ਫਿਰ ਕਿਹਾ ਵੀ ਤੁਸੀਂ ਗਲਤ ਕਰ ਰਹੇ ਹੋ, ਜੇ ਸਾਡੇ ਦਫ਼ਤਰਾਂ ਦੇ ਘਿਰਾਓ ਹੋਣ ਲੱਗੇ ਕੱਲ੍ਹ ਨੂੰ ਸਤਾਈ ਚ ਚੋਣ ਆ ਗਈ, ਅਸੀਂ ਲੋਕਾਂ 'ਚ ਜਾਵਾਂਗੇ ਕਿਵੇਂ?
ਚੋਣਾਂ ਆ ਗਈਆਂ, ਸਿਰ ਸਿਰ ਤੇ ਖੜੀਆਂ, ਵੜਨ ਦੇਣਾ।
ਇਹਨਾਂ ਨੇ ਸਾਨੂੰ ਮਤਲਬ ਪਿੰਡਾਂ ਨੂੰ ਨਹੀਂ ਵੜਨ ਦੇਣਾ, ਇਹਨਾਂ ਨੇ ਘੇਰ ਲੈਣਾ। ਤੇ ਕੱਲ ਸ਼ਾਮੀ ਫਿਰ ਅਚਨਚੇਤ ਜਿਹੜੀ ਹੈਗੀ ਹੈ ਉਹ ਇੱਕ ਪ੍ਰਚੱਟੂ ਆਉਂਦਾ ਦਿੱਲੀ ਤੋਂ, ਉਪ ਰਾਸ਼ਟਰਪਤੀ ਦੇ ਦਫ਼ਤਰ ਦੇ ਵਿੱਚੋਂ।
ਠੀਕ ਹੈ ਜੀ,
ਉਹਨਾਂ ਨੇ ਕਹਿਤਾ ਜੀ ਸੈਨੇਟ ਦੀਆਂ ਚੋਣਾਂ ਦਾ ਪ੍ਰੋਗਰਾਮ ਜਿਹੜੀ ਸਾਨੂੰ ਪ੍ਰਪੋਜ਼ਲ ਬਣਾ ਕੇ ਭੇਜੀ ਸੀ ਵਾਈਸ ਚਾਂਸਲਰ ਨੇ, ਉਹ ਅਸੀਂ ਪ੍ਰਵਾਨ ਕਰ ਲਈ ਹੈ ਔਰ ਇਹ ਦੋ ਹਜ਼ਾਰ ਛੱਬੀ ਦੇ ਸਤੰਬਰ ਮਹੀਨੇ 'ਚ ਚੋਣਾਂ ਕਰਵਾਈਆਂ ਜਾਣਗੀਆਂ।
ਪ੍ਰਵਾਨ ਜੀ
ਟਾਈਮ ਤਾਂ ਕਾਫੀ ਲੈ ਲਿਆ, ਪਰ ਗੱਲ ਇਹ ਹੈ ਕਿ ਹੁਣ ਚੋਣਾਂ ਹੋਣਗੀਆਂ, ਜਿੱਥੇ ਹੁਣ ਮਤਲਬ ਜਿਹੜੀ ਹੈਗੀ ਹੈ ਗੱਲ ਪਹੁੰਚ ਗਈ, ਉੱਥੋਂ ਵਾਪਸ ਮੁੜਨਾ ਬਹੁਤ ਮੁਸ਼ਕਲ ਹੈ।
ਕਾਫੀ ਹੋਣਗੇ, ਮੁਸ਼ਕਲ ਹੈ।
ਮੈਂ ਰਾਤ ਪ੍ਰੋਗਰਾਮ ਦੇਖ ਰਿਹਾ ਸੀ ਸਾਰਾ, ਵਿਦਿਆਰਥੀਆਂ ਨੂੰ ਜਦੋਂ ਵਾਰੀ-ਵਾਰੀ ਪੱਤਰਕਾਰ ਪੁੱਛਦੇ ਸੀ ਕਿ ਤੁਸੀਂ ਕੀ ਕਰਦੇ ਹੋ, ਇਹ ਕਿਵੇਂ ਕੀਤਾ ਸਾਰਾ ਕੁਝ, ਉਹ ਕਹਿੰਦੇ ਤੁਹਾਡੇ ਸਾਹਮਣੇ ਹੀ ਹੈ। ਕਿਸੇ ਇੱਕ ਨੇ ਪੁੱਛਿਆ, ਕਹਿੰਦੇ ਵੀ ਫਿਰ ਤੁਸੀਂ ਰੋਟੀ ਪਾਣੀ ਦਾ ਲੰਗਰ ਦਾ ਇੰਤਜ਼ਾਮ ਕਿਵੇਂ ਕਰਦੇ ਸੀ?
ਹਾਂ ਜੀ।
ਉਹ ਪੱਤਰਕਾਰ ਪੁੱਛ ਰਿਹਾ ਸੀ, ਸ਼ਾਇਦ ਉਹਨੂੰ ਵਿਚਾਰੇ ਨੂੰ ਪਤਾ ਨਹੀਂ ਸੀ। ਤੇ ਫਿਰ ਉੱਥੇ ਇੱਕ ਮੁੰਡੇ ਨੇ, ਸਿੱਖ ਨੌਜਵਾਨ ਨੇ ਕਿਹਾ, ਉਹ ਕਹਿੰਦੇ ਲੰਗਰ, ਤੁਸੀਂ ਲੰਗਰ ਦੀ ਗੱਲ ਕਰਦੇ ਹੋ, ਲੰਗਰ ਤੇ ਹੀ ਸ਼ੁਰੂਆਤ ਤਾਂ ਵੀਹ ਰੁਪਈਆ ਨਾਲ ਹੋਈ ਵੀ ਹੈ, ਅਰੇ ਖਤਮ ਨਹੀਂ ਹੋਊ।
ਹੂੰ ਵੀਹ ਰੁਪਏ ਨਾ ਹੋਈ ਹੈ, ਬਿਲਕੁਲ।
ਫਿਰ ਉਹ ਮੁੰਡੇ ਨੇ ਇੱਕ ਹੋਰ ਬੜੀ ਗੱਲ ਕਹੀ, ਉਹ ਕਹਿੰਦੇ ਵੀ ਇੱਥੇ ਜਿਹੜੀ ਹੈਗੀ ਹੈ ਤੁਸੀਂ ਹੋਟਲਾਂ ਤੇ ਜਾਓ, ਢਾਬਿਆਂ ਤੇ ਜਾਓ, ਫਾਈਵ ਸਟਾਰ ਸੈਵਨ ਸਟਾਰ ਤੇ ਜਾਓ, ਉਸ ਲੰਗਰ ਦਾ ਤੇ ਇਸ ਲੰਗਰ ਦੇ ਟੇਸਟ ਦਾ ਹੀ ਜ਼ਮੀਨ ਅਸਮਾਨ ਦਾ ਫਰਕ ਹੈ।
ਹੂੰ ਬਿਲਕੁਲ ਬਿਲਕੁਲ।
ਇੱਥੋਂ ਤੱਕ ਗੱਲ ਹੋਈ, ਉਹ ਕਹਿੰਦੇ ਵੀ ਜਿਹੜੇ ਮਤਲਬ ਪ੍ਰੋਫੈਸਰ ਸਾਡੇ ਉਲਟ ਵੀ ਹੈ, ਉਹ ਯੂਨੀਵਰਸਿਟੀ ਨੂੰ ਜਿਹੜੀ ਹੈਗੀ ਸੈਂਟਰਲ ਯੂਨੀਵਰਸਿਟੀ ਬਣਾਉਣ ਵਾਲੇ ਪਾਸੇ ਨੂੰ ਤੁਰੇ ਹੋਏ ਹੈ, ਉਹਨਾਂ ਦੇ ਬੱਚੇ ਵੀ ਭਾਵੇਂ ਅੱਖ ਬਚਾ ਕੇ ਆਉਣ, ਉਹ ਵੀ ਇੱਥੋਂ ਲੰਗਰ ਲੈ ਕੇ ਜਾਂਦੇ।
ਲੰਗਰ ਛਕ ਕੇ ਜਾਂਦੇ, ਬਿਲਕੁਲ।
ਇਹ ਗੱਲ ਨੰਬਰ ਇੱਕ ਦਾ ਲੰਗਰ ਦੀ ਜਿਹੜਾ ਮਹੱਤਵ ਹੈ ਉਹਨੂੰ ਬਾਖੂਬੀ ਉਹਨਾਂ ਨੇ ਪੇਸ਼ ਕੀਤਾ।
ਪੇਸ਼ ਕੀਤਾ।
ਇਹਦੇ ਉਲਟ ਆਪਾਂ ਦੇਖੀਏ ਤੇ ਮੈਂ ਅੱਜ ਇੱਕ ਹੋਰ ਚੈਨਲ ਦੇ ਉੱਤੇ ਸਾਡੀ ਸਮਕਾਲੀ ਨੂੰ ਇੱਕ ਮੈਡਮ ਨੂੰ ਸੁਣ ਰਿਹਾ ਸੀ, ਉਹਨਾਂ ਨੇ ਇੱਕ ਨਵੀਂ ਗੱਲ ਕਹੀ।
ਜੀ। ਅੱਛਾ ਜੀ।
ਉਹਨਾਂ ਨੇ ਕਿਹਾ ਕਿ ਅਨੰਦਪੁਰ ਸਾਹਿਬ ਦੇ ਵਿੱਚ ਕਿੱਡਾ ਵੱਡਾ ਉੱਥੇ ਜਿਹੜਾ ਹੈਗਾ ਇੱਕ ਸਮਾਗਮ ਹੋਇਆ, ਪੰਜਾਬ ਸਰਕਾਰ ਨੇ ਕੀਤਾ, ਵਿਧਾਨ ਸਭਾ ਬਣਾਈ ਗਈ ਆਰਜ਼ੀ ਤੌਰ ਤੇ, ਵਿਧਾਨ ਸਭਾ ਦੇ ਵਿੱਚ ਬਹਿਸ ਵੀ ਕਰਵਾਈ ਗਈ, ਸਾਰਾ ਕੁਝ ਕੀਤਾ ਕਰਾਇਆ, ਫਿਰ ਅਗਲੇ ਦਿਨ ਬੱਚਿਆਂ ਦਾ ਵੀ ਕਰਵਾਇਆ ਗਿਆ।
ਸਮਾਗਮ ਹੋਇਆ ਜੀ।
ਲੇਕਿਨ ਉਹਨਾਂ ਨੇ ਇੱਕ ਗੱਲ ਕਹੀ, ਉਹ ਕਹਿੰਦੇ ਵੀ ਕੇਜਰੀਵਾਲ ਸਾਹਿਬ ਦੀ ਫੈਮਿਲੀ ਜਾਂ ਆਮ ਆਦਮੀ ਪਾਰਟੀ ਦੇ ਮਹਿਮਾਨ ਵੀ ਸਾਰੇ ਆਏ ਹੋਏ ਸੀ, ਬਹੁਤ ਸਾਰੇ ਲੋਕ ਆਏ ਹੋਏ ਸੀ। ਫੈਮਿਲੀ ਵੀ ਉਹਨਾਂ ਦੀ ਕਹਿੰਦੇ ਵੀ ਬਹੁਤ ਵਧੀਆ ਥਾਂ ਦੇ ਉੱਤੇ ਰਹਿ ਰਹੀ ਸੀ ਤੇ ਉਹਦਾ ਫਰਕ ਜਿੱਥੇ ਜੇ ਲੰਗਰ ਹੈ ਜਾਂ ਜਿਹੜਾ ਆਪਣਾ ਹੈਗਾ ਸਮਾਗਮ ਵਾਲੀ ਜਗ੍ਹਾ, ਬੜਾ ਫਰਕ ਨਹੀਂ ਸੀ, ਤਿੰਨ ਚਾਰ ਸੌ ਮੀਟਰ ਦਾ ਫਰਕ ਸੀ।
ਮੀਟਰ ਦਾ।
ਪਰ ਕਹਿੰਦੇ ਉਹ ਲੰਗਰ 'ਚ ਨਹੀਂ ਰੋਟੀ ਖਾਣ ਵਾਸਤੇ ਆਏ। ਉਹਨਾਂ ਦੀ ਰੋਟੀ ਦਾ ਇੰਤਜ਼ਾਮ ਇੱਕ ਵੱਡੇ ਕੈਟਰਿੰਗ ਕਰਨ ਵਾਲਾ ਜਿਹੜਾ ਕੰਟਰੈਕਟਰ ਸੀਗਾ ਚੰਡੀਗੜ੍ਹ ਦਾ, ਉਹਦੇ ਨਾਲ ਤਾਲਮੇਲ ਕੀਤਾ ਕਿ ਇਹਨਾਂ ਨੂੰ ਲੰਗਰ ਤੁਸੀਂ ਰੋਟੀ ਛਕਾਓ, ਖਾਣਾ ਖਵਾਓ, ਲੰਗਰ ਦੀ ਬਜਾਏ ਇਹਨਾਂ ਨੂੰ ਖਾਣਾ ਖਵਾਓ।
ਅੱਛਾ ਜੀ। ਖਾਣਾ ਖਵਾਓ, ਲੰਗਰ ਖਾਣਾ।
ਉਹਨਾਂ ਨੇ ਫਿਰ ਉਹਨਾਂ ਦੀ ਖਾਤਰ ਖਾਣਾ ਖਵਾਇਆ। ਫਿਰ ਇਹ ਵੀ ਗੱਲ ਆਈ ਕਿ ਜਿਹੜੇ ਮਹਿਮਾਨ ਆਏ ਸੀ, ਉਹਨਾਂ ਮਹਿਮਾਨਾਂ ਦੇ ਵਿੱਚੋਂ ਕਿਸੇ ਲੇਡੀ ਦੀ ਚੱਪਲ ਗੁੰਮ ਹੋ ਗਈ।
ਠੀਕ ਹੈ ਜੀ।
ਕਹਿੰਦੇ ਵੀ ਚੱਪਲ ਚਾਹੀਦੀ ਹੈ ਤੇ ਵੱਡੇ ਵੱਡੇ ਅਫਸਰ ਰੀੜ੍ਹ ਦੀ ਹੱਡੀ ਰਹਿਤ, ਜਿਨ੍ਹਾਂ ਦੀ ਰੀੜ੍ਹ ਦੀ ਹੱਡੀ ਹੈ ਨਹੀਂ, ਉਹ ਰੀਂਗਣ ਲੱਗ ਗਏ।
ਅੱਛਾ ਜੀ। ਅੱਛਾ ਜੀ।
ਉਹਨਾਂ ਨੇ ਕਿਹਾ ਵੀ ਸਾਨੂੰ ਚੱਪਲ ਚਾਹੀਦੀ ਹੈ।
ਚੱਪਲ ਚਾਹੀਦੀ ਹੈ।
ਫਿਰ ਜੀ ਭੱਜੀਆਂ ਗੱਡੀਆਂ ਚੰਡੀਗੜ੍ਹ ਨੂੰ ਗਈਆਂ ਤੇ ਉੱਥੇ ਇੱਕ ਵੱਡੀ ਸਾਰੀ ਕੰਪਨੀ ਦਾ ਨਾਮ ਮੇਰੇ ਨਿਕਲ ਗਿਆ, ਰਿਲੈਕਸੋ ਕੇ ਗਲੈਕਸੋ ਕੁਛ ਇਹੋ ਜਿਹੀ, ਉਸ ਕੰਪਨੀ ਦੀ ਇੱਕ ਮਹਿੰਗੀ ਚੱਪਲ ਲਿਆਂਦੀ ਗਈ ਵੀ ਆ ਤੁਸੀਂ ਲਓ।
ਠੀਕ ਹੈ ਜੀ। ਠੀਕ ਹੈ ਜੀ।
ਕਹਿੰਦੇ ਵੀ ਟਹਿਲ ਸੇਵਾ ਵਾਸਤੇ ਇਉਂ ਖੜੇ ਰਹੇ। ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਵਸ ਮਨਾਉਂਦੇ ਹਾਂ, ਇੱਕ ਪਾਸੇ ਵਿਦਿਆਰਥੀ ਲੜ ਰਹੇ, ਉਹ ਜਿਹੜੇ ਹੈਗਾ ਗੁਰੂ ਕੇ ਲੰਗਰ ਦੇ ਉੱਤੇ ਉਹਨਾਂ ਦੀ ਟੇਕ ਹੈ, ਜਿਹੜਾ ਮਤਲਬ ਗੁਰਦੁਆਰਿਆਂ ਚੋਂ ਆਉਂਦਾ ਸੀ, ਉਹਨਾਂ ਦੇ ਕੋਲੇ ਆਪਦੀ ਬਾਹਰੋਂ ਆ ਰਿਹਾ ਸੀ।
ਸ਼ਹੀਦੀ ਦੇ ਬਿਲਕੁਲ ਜੀ, ਲੜ ਰਹੇ। ਠੀਕ ਹੈ, ਬਿਲਕੁਲ ਬਿਲਕੁਲ। ਠੀਕ ਹੈ ਜੀ।
ਦੂਜੇ ਜਿਹੜੇ ਉਹ ਹੈਗੇ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਵਸ ਮਨਾਉਂਦੇ ਆ, ਲੇਕਿਨ ਉਹਨਾਂ ਦਾ ਲੰਗਰ ਜਿਹੜਾ ਹੈਗਾ ਉਹ ਉਹ ਲੰਗਰ ਚੋਂ ਨਹੀਂ ਆ ਰਿਹਾ, ਲੰਗਰ ਉਹਨਾਂ ਦਾ ਉਹਨਾਂ ਦਾ ਖਾਣਾ ਚੰਡੀਗੜ੍ਹ ਤੋਂ ਆ ਰਿਹਾ।
ਵੀ ਆਈ ਪੀ ਵੀ, ਹਾਂ ਬਿਲਕੁਲ ਜੀ, ਬੀ I B I P
ਇਹਨੂੰ ਆਪਾਂ ਹਾਂ ਇਹਨੂੰ ਆਪਾਂ ਦੇਖ ਸਕਦੇ ਹਾਂ ਕਿ ਫਰਕ ਕਿੰਨਾ ਹੁੰਦਾ।
ਫਰਕ ਹੁੰਦਾ ਹੈ
ਹੁਣ ਅਗਲੀ ਗੱਲ ਜਿਹੜੀ ਹੈਗੀ, ਮੈਂ ਉਹਨਾਂ ਬੱਚਿਆਂ ਦੀ ਗੱਲ ਨੂੰ ਮੈਂ ਬੜੀ ਗੌਰ ਨਾਲ ਸੁਣਿਆ।
ਜੀ।
ਉਹਨਾਂ ਨੇ ਇੱਕ ਸਵਾਲ ਕੀਤਾ ਪ੍ਰੈਸ ਵਾਲਿਆਂ ਨੇ, ਕਹਿੰਦੇ ਵੀ ਤੁਸੀਂ ਕਾਮਯਾਬ ਕਿਵੇਂ ਹੋ?
ਜੀ।
ਉਹ ਕਹਿੰਦੇ ਕਾਮਯਾਬ ਅਸੀਂ ਇਸ ਕਰਕੇ ਹੋਏ, ਵੱਖ-ਵੱਖ ਜਥੇਬੰਦੀਆਂ ਦੇ ਲੀਡਰ ਸਾਰੇ ਕੋਲ ਹੁੰਦੇ, ਸਾਡੀਆਂ ਜਥੇਬੰਦੀਆਂ ਅਲੱਗ-ਅਲੱਗ ਹੈ, ਸਾਡੀ ਵਿਚਾਰਧਾਰਾ ਅਲੱਗ-ਅਲੱਗ ਹੈ, ਅਸੀਂ ਆਪੋ ਆਪਣੀ ਵਿਚਾਰਧਾਰਾ ਤੇ ਡਟ ਕੇ ਪਹਿਰਾ ਦਿੰਦੇ ਹਾਂ, ਅਸੀਂ ਆਪੋ ਆਪਣੀਆਂ ਜਥੇਬੰਦੀਆਂ 'ਚ ਕੰਮ ਕਰਦੇ ਹਾਂ, ਅਲੱਗ-ਅਲੱਗ ਹੈ, ਸਾਡੇ ਮਤਭੇਦ ਹੈ, ਪਰ ਪੰਜਾਬ ਯੂਨੀਵਰਸਿਟੀ ਦੀ ਹੋਂਦ ਵਾਸਤੇ ਅਸੀਂ ਸਾਰੇ ਇਕੱਠ ਲੋਹੇ ਦੀ ਲੱਠ, ਸਾਰਿਆਂ ਦਾ ਸਾਡਾ ਇੱਕ ਹੈ, ਇਹ ਇੱਕ ਹੈ।
ਜੀ। ਜੀ। ਕੰਮ ਕਰਦੇ ਆ। ਅੱਛਾ ਜੀ। ਇੱਕ ਹੈ।
ਫਿਰ ਉਹਨਾਂ ਨੇ ਅਗਲਾ ਸਵਾਲ ਕੀਤਾ ਪੱਤਰਕਾਰਾਂ ਨੇ ਕਿ ਤੁਹਾਡੇ ਇਸ ਇਕੱਠ ਦੇ ਵਿੱਚ ਤਾਂ ਗੈਰ ਵਿਦਿਆਰਥੀ ਵੀ ਆ ਗਏ ਸੀ, ਬਾਹਰਲੇ ਲੋਕ ਵੀ ਆ ਗਏ ਸੀ। ਬੜਾ ਸਟੀਕ ਜਵਾਬ, ਮੈਂ ਹੈਰਾਨ ਹੋ ਗਿਆ ਵੀ ਸਾਡੀ ਜਿਹੜੀ ਪੀੜ੍ਹੀ ਹੈ, ਜਿਹੜੀ ਅਗਲੀ ਪੀੜ੍ਹੀ ਹੈ, ਉਹ ਕਿੰਨੀ ਸੁਚੇਤ ਹੈ। ਉਹ ਕਹਿੰਦੇ ਅੱਛਾ ਤੁਸੀਂ ਇਹ ਕਰਦੇ ਵੀ ਸਾਡੇ ਨਾਲ ਬਾਹਰਲੇ ਬੰਦੇ ਕੋਈ, ਜਦੋਂ ਸਾਡੇ ਤੇ ਮੁਸੀਬਤ ਪੈਂਦੀ ਹੈ ਸਾਡੇ ਮਾਤਾ ਪਿਤਾ ਆਉਣਗੇ, ਸਾਡੇ ਤਾਏ ਚਾਚੇ ਆਉਣਗੇ।
ਆਉਣਗੇ, ਆਉਣਗੇ ਬਿਲਕੁਲ।
ਉਹ ਜਿਹੜੇ ਕਿਸਾਨ ਹੈ, ਜਿਹੜੇ ਕਿਸਾਨ ਕਿਸਾਨ ਲੀਡਰਸ਼ਿਪ ਦਾ ਸੀ ਨਾਲ ਇਸ਼ਾਰਾ ਸੀ, ਗੋਦੀ ਮੀਡੀਆ ਦਾ ਪੱਤਰਕਾਰ ਪੁੱਛਦਾ ਸੀ, ਹਾਂ ਉਹ ਉਹ ਇਸ਼ਾਰਾ ਤਾਂ ਸੀ ਤੁਹਾਡਾ ਕਿਸਾਨ ਕਿਉਂ ਕਹਿੰਦੇ ਕੌਣ ਆਊਗਾ ਸਾਡੇ ਨਾਲ, ਸਾਡੇ ਨਾਲ ਸਾਡੇ ਆਪਦੇ ਆਉਣਗੇ, ਉਹ ਆਏ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਸੀ। ਹਾਂ, ਗੋਦੀ ਵਾਲੇ ਹੋ ਗਏ। ਹਾਂ, ਆਏ ਆ ਬਿਲਕੁਲ।
ਅਸੀਂ ਲੜਾਈ ਲੜੀ ਹੈ ਤੇ ਲੜਾਈ ਜਿੱਤੀ ਹੈ ਤੇ ਜਿੱਤਾਂਗੇ।
ਜਿੱਤਾਂਗੇ।
ਹੁਣ ਅਗਲੀ ਗੱਲ ਤੁਸੀਂ ਕਹੋਗੇ ਵੀ ਇੰਨਾ ਕੁਛ, ਇੰਨੀ ਉਹਨਾਂ ਬੱਚਿਆਂ ਦੇ ਵਿੱਚ ਜਿਹੜੀ ਹੈਗੀ ਯੋਜਨਾਬੰਦੀ ਕਿਵੇਂ ਹੋਈ ਕਿ ਉਹਨਾਂ ਨੇ ਇੱਕ ਅੰਦੋਲਨ ਸ਼ੁਰੂ ਕੀਤਾ ਤੇ ਉਹਨਾਂ ਨੇ ਜਿੱਤਿਆ।
ਕਿਵੇਂ ਹੋਈ?
ਉਹ ਯੋਜਨਾਬੰਦੀ ਜਿਹੜੀ ਹੈਗੀ ਮੈਂ ਸਮਝਦਾ ਕਿ ਜਿਹੜਾ ਇੱਕ ਤੇਰਾਂ ਮਹੀਨੇ ਸਾਡਾ ਕਿਸਾਨ ਅੰਦੋਲਨ ਚੱਲਿਆ, ਕਿਸਾਨ ਅੰਦੋਲਨ ਦੇ ਵਿੱਚ ਜਿਹੜੀ ਇੱਕ ਡੈਮੋਕ੍ਰੇਸੀ ਦਾ ਮਾਹੌਲ ਸੀ, ਬੱਤੀ ਤੇਤੀ ਜਥੇਬੰਦੀਆਂ ਪੰਜਾਬ ਦੀਆਂ, ਬਾਹਰਲੀਆਂ ਜਥੇਬੰਦੀਆਂ, ਸਾਰੀਆਂ ਜਥੇਬੰਦੀਆਂ ਦੇ ਲੋਕ ਇਕੱਠੇ ਹੁੰਦੇ, ਆਪਸ ਵਿੱਚ ਬੈਠ ਕੇ ਉਹ ਵਿਚਾਰ ਵਟਾਂਦਰਾ ਕਰਦੇ, ਉੱਥੇ ਬਹੁਮਤ ਦੇ ਨਾਲ ਫੈਸਲਾ ਹੁੰਦਾ ਸੀ।
ਜੀ,
ਜਿਹੜੇ ਪਾਸੇ ਬਹੁਤੇ ਬੰਦੇ ਹੁੰਦੇ ਸੀ ਉਹ ਫੈਸਲਾ ਮੰਨਿਆ ਜਾਂਦਾ ਸੀ, ਜਿਹੜੇ ਲੋਕ ਘੱਟ ਗਿਣਤੀ 'ਚ ਰਹਿੰਦੇ ਸੀ ਉਹ ਵੀ ਉਹਨਾਂ ਦੇ ਪਹਿਰਾ ਦਿੰਦੇ ਸੀ।
ਉਹ ਵੀ ਜੀ
ਤੁਸੀਂ ਦੇਖੋ ਇੱਥੇ ਇਸੇ ਇਸ ਯੂਨੀਵਰਸਿਟੀ ਦੇ ਵਿੱਚ ਵੀ ਗੜਬੜ ਹੋ ਗਈ ਸੀ।
ਜੀ
ਕੁਛ ਜਿਹੜੇ ਹੈਗੇ ਆ ਜਿਹੜੇ ਸਟੂਡੈਂਟ ਸੀ, ਉਹਨਾਂ ਸਟੂਡੈਂਟਸ ਨੇ ਫਾਇਦਾ ਉਠਾਉਣਾ ਚਾਹਿਆ, ਉਹਨਾਂ ਨੇ ਥੋੜਾ ਜਿਹਾ ਡਿਸਪਲਿਨ ਦੀ ਉਲੰਘਣਾ ਕਰਤੀ। ਰਾਤ ਨੂੰ ਮੀਟਿੰਗ ਹੋ ਗਈ, ਰਾਤ ਨੂੰ ਮੀਟਿੰਗ ਹੋ ਕੇ ਉਹਨਾਂ ਨੂੰ ਸਮਝਾਇਆ ਕਿ ਇਹ ਗੱਲ ਨਹੀਂ ਚੱਲੂਗੀ, ਇੱਥੇ ਤਾਂ ਸਹਿਮਤੀ ਨਾਲ ਹੋਊ ਸਾਰਾ ਕੁਝ, ਜਿਹੜਾ ਇੱਥੇ ਸਹਿਮਤੀ ਨਾਲ ਹੁੰਦਾ ਰਿਹਾ।
ਹੁੰਦਾ ਰਿਹਾ।
ਇਹ ਜਿਹੜਾ ਹੈਗਾ ਉਹਨਾਂ ਨੇ ਅਸੂਲ ਕਿੱਥੋਂ ਸਿੱਖਿਆ ਸੀ? ਇਹ ਕਿਸਾਨ ਅੰਦੋਲਨ ਤੋਂ।
ਅੰਦੋਲਨ।
ਹੁਣ ਕਿਸਾਨ ਅੰਦੋਲਨ ਨੇ ਉਸ ਪ੍ਰਧਾਨ ਮੰਤਰੀ ਨੂੰ ਬੈਕ ਗੇਅਰ ਪਾਉਣ ਲਈ ਮਜਬੂਰ ਕਰਤਾ ਜਿਹਦੇ ਬਾਰੇ ਮੰਨਿਆ ਜਾਂਦਾ ਸੀ ਕਿ ਨਰਿੰਦਰ ਮੋਦੀ ਨੇ ਜਿਹੜਾ ਫੈਸਲਾ ਲੈ ਲਿਆ ਉਹ ਤੋਂ ਟਲਦਾ ਨਹੀਂ, ਉਹਨੂੰ ਉਹ ਫੈਸਲਾ ਵਾਪਸ ਲੈਣਾ ਪਿਆ, ਆਪਣੀ ਗਲਤੀ ਦੀ ਮੁਆਫੀ ਮੰਗਣੀ ਪਈ, ਔਰ ਕਿਸਾਨ ਤਾਂ ਫਿਰ ਅੰਦੋਲਨ ਵਾਲੇ ਪਾਸੇ।
ਟਲਦਾ ਨਹੀਂ, ਮੰਗਣੀ ਪਈ। ਹੂੰ
ਇਹਨੂੰ ਹੁਣ ਮੈਂ ਦੇਖਦਾ ਕਿ ਇਹਦੇ ਤੋਂ ਪੰਜਾਬ ਦੀ ਲੀਡਰਸ਼ਿਪ ਹੈ ਜਿਹੜੀ ਪੋਲੀਟੀਕਲ ਲੀਡਰਸ਼ਿਪ, ਉਹਨਾਂ ਨੂੰ ਸਿੱਖਣ ਦੀ ਲੋੜ ਹੈ ਕਿਸਾਨਾਂ ਤੋਂ ਨੰਬਰ ਇੱਕ, ਨੰਬਰ ਦੋ ਵਿਦਿਆਰਥੀਆਂ, ਕਿ ਜਿਵੇਂ ਵਿਦਿਆਰਥੀਆਂ ਤੇ ਕਿਸਾਨਾਂ ਨੇ ਪੰਜਾਬ ਦੇ ਹਿੱਤਾਂ ਦੀ ਖਾਤਰ, ਆਪਣੇ ਹਿੱਤਾਂ ਦੀ ਖਾਤਰ ਜਿਹੜੇ ਹੈਗੇ ਜਥੇਬੰਦੀਆਂ ਦੇ ਮਤਭੇਦ ਭੁਲਾ ਕੇ ਸਾਰੇ ਉਹਨਾਂ ਨੇ ਸਾਂਝਾ ਸੰਘਰਸ਼ ਕੀਤਾ ਹੈ।
ਵਧੀਆ
ਪੰਜਾਬ ਦੀਆਂ ਮੰਗਾਂ ਵਾਸਤੇ ਸਾਡੀ ਪੋਲੀਟੀਕਲ ਲੀਡਰ ਨੂੰ ਇਸੇ ਤਰ੍ਹਾਂ ਸੰਘਰਸ਼ ਕਰਨਾ ਚਾਹੀਦਾ ਹੈ।
ਚਾਹੀਏ।
ਇਹ ਨਹੀਂ ਚਾਹੀਦਾ ਕਿ ਜੀ ਮੇਰੇ ਕੋਲ ਤਾਂ ਬਾਨਵੇਂ ਬੰਦੇ ਹੈ, ਮੇਰੇ ਕੋਲ ਤਾਂ ਪਚਾਨਵੇਂ ਬੰਦੇ ਹੈ।
ਬਾਨਵੇਂ ਬੰਦੇ, ਪਚਾਨਵੇਂ ਬੰਦੇ,
ਜਿਨ੍ਹਾਂ ਕੋਲੇ ਬਾਨਵੇਂ ਪਚਾਨਵੇਂ ਨਹੀਂ, ਜਿਨ੍ਹਾਂ ਕੋਲੇ ਦੋ ਵੀ ਹੈ ਨਹੀਂ, ਜਿਨ੍ਹਾਂ ਕੋਲੇ ਖੱਬੇ ਪੱਖੀਆਂ ਕੋਲੇ ਇੱਕ ਵੀ ਹੈ ਨਹੀਂ, ਉਹਨਾਂ ਨੂੰ ਬੁਲਾਓ, ਬੁਲਾ ਬੁਲਾ ਕੇ ਇੱਕ ਸਾਂਝਾ ਜਿਹੜਾ ਹੈਗਾ ਪਲੇਟਫਾਰਮ ਦੇ ਉੱਤੇ ਵਿਚਾਰ ਵਟਾਂਦਰਾ ਕਰੋ, ਉਹਦੇ ਵਿੱਚੋਂ ਫਿਰ ਇੱਕ ਨਤੀਜਾ ਕੱਢੋ ਤੇ ਨਤੀਜਾ ਕੱਢ ਕੇ ਲੜਾਈ ਲੜੋ।
ਦੋ ਵੀ ਹੈ ਨਹੀਂ, ਇੱਕ ਵੀ ਹੈ ਨਹੀਂ। ਚਲੋ ਤਿਆਰ, ਲੜਾਈ ਲੜੋ,
ਮੈਂ ਦੇਖਦਾ ਕੌਣ ਰੋਕੂਗਾ ਤੁਹਾਡਾ ਚੰਡੀਗੜ੍ਹ?
ਕੋਈ ਨਹੀਂ ਰੋਕ ਸਕਦਾ, ਨਹੀਂ ਰੋਕ
ਚੰਡੀਗੜ੍ਹ ਕੋਈ ਰੋਕ ਨਹੀਂ ਸਕਦਾ। ਹੁਣ ਲੋਹਾ ਗਰਮ ਹੈ, ਗਰਮ ਲੋਹੇ ਤੇ ਸੱਟ ਮਾਰਨ ਦੀ ਲੋੜ ਹੈ। ਪੋਲੀਟੀਕਲ ਲੀਡਰਸ਼ਿਪ ਨੂੰ ਚਾਹੀਦਾ ਕਿ ਅਗਲਾ ਜਿਹੜਾ ਹੈ ਸਾਰੇ ਲੋਕ ਇਕੱਠੇ ਹੋਣ, ਇਕੱਠੇ ਹੋ ਕੇ ਉਹ ਚੰਡੀਗੜ੍ਹ ਦੀ ਲੜਾਈ ਲੜਨ, ਚੰਡੀਗੜ੍ਹ ਦੀ ਲੜਾਈ ਤੋਂ ਬਾਅਦ ਫਿਰ ਬਾਕੀ ਲੜਾਈਆਂ ਕਰਨ।
ਲੜਨਾ ਬਾਕੀ।
ਮਤਲਬ ਜਿਹੜਾ ਕਿਸਾਨਾਂ ਦਾ ਤੇ ਵਿਦਿਆਰਥੀਆਂ ਦਾ ਤਜਰਬਾ ਹੈ, ਉਸ ਤਰਜਾ ਤਜਰਬੇ ਨੂੰ ਜੇ ਸਾਡੇ ਪੰਜਾਬ ਦੇ ਸਿਆਸਤਦਾਨ ਇਸਤੇਮਾਲ ਕਰ ਲੈਣ, ਬਜਾਏ ਇਹਦੇ ਕਿ ਆਪਦੀਆਂ ਹਾਈ ਕਮਾਂਡਾਂ ਕੰਨੀ ਝਾਕੀ ਜਾਓ, ਕਾਂਗਰਸੀ ਝਾਕਣ ਵੀ ਰਾਹੁਲ ਗਾਂਧੀ ਕੀ ਕਹਿੰਦਾ, ਜਨਸੰਘ ਵਾਲੇ ਝਾਕੀ ਜਾਣ ਵੀ ਉੱਥੇ ਜੀ ਸਾਨੂੰ ਮੋਦੀ ਸਾਹਿਬ ਕੀ ਕਹਿੰਦੇ ਆ ਜਾਂ ਅਮਿਤ ਸ਼ਾਹ ਕੀ ਕਹਿੰਦੇ ਆ, ਇਧਰਲੇ ਪਾਸੇ ਖੱਬੇ ਪੱਖੀ ਝਾਕੀ ਜਾਣ ਵੀ ਸਾਡੇ ਲੀਡਰ ਕੀ ਕਹਿੰਦੇ ਆ।
ਬਿਲਕੁਲ ਜੀ। ਉਹ ਕੀ ਕਹਿੰਦੇ ਨੇ, ਕੀ ਕਹਿੰਦੇ ਨੇ,
ਛੱਡੋ ਇਹਨਾਂ ਗੱਲਾਂ ਨੂੰ ਸਾਰੀਆਂ ਨੂੰ। ਤੁਸੀਂ ਜਿਵੇਂ ਕਿਸਾਨਾਂ ਨੇ ਕਿਸੇ ਲੀਡਰਸ਼ਿਪ ਨੂੰ ਨਹੀਂ ਪੁੱਛਿਆ, ਵਿਦਿਆਰਥੀਆਂ ਨੇ ਕਿਸੇ ਕੌਮੀ ਲੀਡਰਸ਼ਿਪ ਨੂੰ ਨਹੀਂ ਪੁੱਛਿਆ, ਉਹਨਾਂ ਨੇ ਆਪਣੇ ਪੱਧਰ ਤੇ ਕੀਤਾ, ਆਪਣੀਆਂ ਕੌਮੀ ਪਾਰਟੀਆਂ ਦੇ ਕੌਮੀ ਹਿੱਤ ਹੈ ਉਹਨਾਂ ਨੂੰ ਪਾਸੇ ਰੱਖ ਦਿਓ।
ਬਸ
ਤੁਸੀਂ ਪੰਜਾਬ ਦੇ ਹਿੱਤਾਂ ਵਾਸਤੇ ਸਾਰੇ ਇਕੱਠੇ ਹੋ ਲੜਾਈ ਲੜੋ ਤੇ ਤੁਹਾਨੂੰ ਦੁਨੀਆ ਦੀ ਕੋਈ ਤਾਕਤ ਹਰਾ ਨਹੀਂ ਸਕਦੀ।
ਹਰਾ
ਪੰਜਾਬੀਆਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ, ਇਸ ਦੇਸ਼ ਨੂੰ ਆਜ਼ਾਦ ਕਰਵਾਇਆ, ਲੇਕਿਨ ਅਫਸੋਸ ਇਹ ਹੈ ਕਿ ਜਿਹੜੀਆਂ ਕੁਰਬਾਨੀਆਂ ਕੀਤੀਆਂ, ਮੁਲਕ ਆਜ਼ਾਦ ਹੋ ਗਿਆ ਤੇ ਪੰਜਾਬੀਆਂ ਨੂੰ ਜੋ ਉਸ ਆਜ਼ਾਦੀ ਦਾ ਨਿੱਘ ਮਿਲਣਾ ਚਾਹੀਦਾ ਸੀ ਉਹ ਨਹੀਂ ਮਿਲਿਆ।
ਨਹੀਂ ਨਹੀਂ ਮਿਲੇ।
ਹੁਣ ਉਹ ਸਮਾਂ ਆ ਗਿਆ, ਤੁਸੀਂ ਆਪਣੀ ਲੜਾਈ ਲੜੋ ਲੜੋ, ਤੁਹਾਨੂੰ ਜਿਹੜੀ ਹੈ ਜਿੱਤ ਪ੍ਰਾਪਤ ਹੋਊਗੀ। ਤਜਰਬਾ ਸਾਂਝਾ ਜੇ ਕਰੋਗੇ, ਜੇ ਤੁਸੀਂ ਆਪੋ ਆਪਣੀਆਂ ਪਾਰਟੀਆਂ ਦੇ ਹਿੱਤ ਰੱਖੋਗੇ, ਸਾਹਮਣੇ ਲੜਾਈ ਲੜੋਗੇ, ਫਿਰ ਜੂਤ ਪਹਿਲਾਂ ਖਾਈ ਜਾਂਦੇ ਹੋ ਤੇ ਫਿਰ ਹੋਰ ਖਾ ਲਓਗੇ।
ਫਿਰ ਤਾਂ ਦਿਸੀ ਦਿਸੀ ਜਾਂਦੇ ਆ। ਬਿਲਕੁਲ ਬਿਲਕੁਲ ਜੀ। ਹੋਰ ਹੋਰ
ਇਸ ਕਰਕੇ ਆਪਣੇ ਹਿੱਤਾਂ ਨੂੰ ਪਾਸੇ ਰੱਖ ਕੇ ਪੰਜਾਬ ਦੇ ਹਿੱਤਾਂ ਵਾਸਤੇ ਇੱਕ ਸਾਂਝਾ ਪਲੇਟਫਾਰਮ ਬਣਾ ਕੇ ਲੜਾਈ ਲੜੋ, ਨਾਲ ਦੀ ਨਾਲ ਸਾਰਾ ਪੰਜਾਬ ਉੱਠ ਖੜੂ।
ਪੰਜਾਬ ਉੱਠ
ਅਸੀਂ ਦੇਖਦੇ ਜਦੋਂ ਪੰਜਾਬ ਨਾਲ ਛੇੜਛਾੜ ਕੀਤੀ ਨਾ, ਪੰਜਾਬ ਉੱਠਦਾ ਹੈ, ਪੰਜਾਬ ਉੱਠਦਾ, ਪੰਜਾਬ ਮਾਰ ਕਦੋਂ ਖਾਂਦਾ ਜਦੋਂ ਸਾਡੀ ਪੋਲੀਟੀਕਲ ਲੀਡਰਸ਼ਿਪ ਫੇਲ ਹੋ ਜਾਂਦੀ ਹੈ।
ਉੱਠਦਾ ਜੀ, ਬਿਲਕੁਲ। ਫੇਲ ਹੋ ਜਾਂਦੀ ਹੈ।
ਸੋ ਮੇਰੇ ਖਿਆਲ ਮੁਤਾਬਕ ਇੱਕ ਤਾਂ ਇਹ ਹੈ। ਦੂਜੀ ਤੁਸੀਂ ਗੱਲ ਕੀਤੀ ਸੀਗੀ ਰਾਹੁਲ ਗਾਂਧੀ ਵਾਲੀ, ਹਾਂ, ਕਾਂਗਰਸ ਵਾਲੀ।
ਕਾਂਗਰਸੀ ਲੀਡਰ ਰਾਹੁਲ ਗਾਂਧੀ, ਬਿਲਕੁਲ ਜੀ। ਜੀ
ਦੇਖੋ, ਕਾਂਗਰਸ ਪਾਰਟੀ ਦਾ ਨੁਕਸਾਨ ਜਿਹੜਾ ਹੋ ਰਿਹਾ ਨਾ, ਉਹਦੇ ਵਿੱਚ ਹੋਰ ਕਾਰਨ ਵੀ ਹੈਗੇ, ਲੇਕਿਨ ਇੱਕ ਕਾਰਨ ਸਭ ਤੋਂ ਵੱਡਾ ਇਹ ਹੈ ਕਿ ਜਿਹੜੀ ਕਾਂਗਰਸ ਦੇ ਅੰਦਰ ਰੂਲਿੰਗ ਪਾਰਟੀ ਦੇ ਸਲੀਪਰ ਸੈੱਲ ਹੈ, ਉਹ ਸਲੀਪਰ ਸੈੱਲ ਇਹੋ ਜਿਹੀਆਂ ਕਰਤੂਤਾਂ ਕਰਦੇ ਆ, ਇਹੋ ਜਿਹੇ ਪ੍ਰੋਗਰਾਮ ਬਣਾਉਂਦੇ ਆ ਕਿ ਕਾਂਗਰਸ ਦੀ ਬਣੀ ਬਣਾਈ ਖੇਡ ਨੂੰ ਖਰਾਬ ਕਰਦੇ ਆ।
ਜੀ ਜੀ ਖਰਾਬ ਕਰ ਦਿੰਦੇ ਆ।
ਪੰਜਾਬ ਦੇ ਵਿੱਚ ਵੀ ਸਲੀਪਰ ਸੈੱਲਾਂ ਨੇ ਬਹੁਤ ਕੁਝ ਕੀਤਾ ਹੈ।
ਬਹੁਤ ਕੁਝ ਕੀਤਾ ਦੇਖਿਆ ਹੀ ਹੈ।
ਪਾਰਲੀਮੈਂਟ ਦੀਆਂ ਚੋਣਾਂ ਵੇਲੇ ਮੈਨੂੰ ਜਾਣਕਾਰੀ ਮਿਲੀ ਹੈ ਵੀ ਇੱਥੇ ਵੀ ਪੈਸਾ ਆਇਆ ਸੀ ਕਾਫੀ ਪਾਰਲੀਮੈਂਟ ਦੀਆਂ ਚੋਣਾਂ ਲੜਨ ਵਾਸਤੇ, ਵੀ ਇਹ ਆਪੋ ਆਪਣੇ ਕੈਂਡੀਡੇਟਸ ਨੂੰ ਦਿਓ, ਪੰਜਾਬ ਦੇ ਜਿਹੜੇ ਕਾਂਗਰਸੀ ਕੈਂਡੀਡੇਟ ਸੀ ਉਹਦੇ ਵਾਸਤੇ।
ਅੱਛਾ ਜੀ।
ਪਤਾ ਲੱਗਿਆ ਵੀ ਤਿੰਨ ਚਾਰ ਬੰਦੇ ਕਰਕੇ ਘਾਲਾ ਮਾਲਾ।
ਅੱਛਾ ਜੀ।
ਉਹਦੀ ਮੁੜ ਕੇ ਪੜਤਾਲ ਹੋਈ, ਜਿਸ ਬੰਦੇ ਨੇ ਪੜਤਾਲ ਕੀਤੀ ਸੀ, ਜਿਹੜੇ ਸਲੀਪਰ ਸੈੱਲ ਬੈਠੇ ਆ ਜਿਨ੍ਹਾਂ ਦਾ ਚੰਡੀਗੜ੍ਹ ਦਿੱਲੀ ਦੇ ਵਿੱਚ ਕੰਟਰੋਲ ਹੈ, ਉਹਨਾਂ ਨੇ ਨਾਲ ਦੀ ਨਾਲ ਹੀ ਸਗੋਂ ਜਿਹਨੇ ਇਨਕੁਆਇਰੀ ਕਰਕੇ ਸਹੀ ਰਿਪੋਰਟ ਦਿੱਤੀ ਉਹਨੂੰ ਪਾਸੇ ਕਰਤਾ।
ਜੀ। ਉਹਨੂੰ ਪਾਸੇ ਕਰ
ਔਰ ਫਿਰ ਬਾਅਦ ਦੇ ਵਿੱਚ ਕਹਿੰਦੇ ਕਿਸੇ ਪਾਰਲੀਮੈਂਟ ਮੈਂਬਰ ਦੇ ਜਿਹੜਾ ਜਿਹਦਾ ਬੜਾ ਵਧੀਆ ਅਕਸ ਹੈ, ਉਹਦੇ ਧਿਆਨ ਚ ਆਇਆ, ਉਹਨੇ ਜਾ ਕੇ ਰਾਹੁਲ ਗਾਂਧੀ ਨੂੰ ਤੇ ਆਪਣੀ ਮੈਡਮ ਸੋਨੀਆ ਗਾਂਧੀ ਨੂੰ ਕਿਹਾ ਵੀ ਤੁਸੀਂ ਕਰੀ ਕੀ ਜਾਂਦੇ ਹੋ? ਤੂੰ ਫਿਰ ਉਹ ਬੰਦੇ ਦੀ ਬਹਾਲੀ ਹੋਈ ਹੈ। ਹੁਣ ਬਿਹਾਰ ਦੇ ਵਿੱਚ ਚੋਣਾਂ ਹੋਈਆਂ ਸੀ, ਬਿਹਾਰ ਦੀਆਂ ਚੋਣਾਂ ਦੇ ਵਿੱਚ ਇਹ ਲੱਗਦਾ ਸੀਗਾ ਕਿ ਉੱਥੇ ਮਹਾਗਠਜੋੜ ਚੋਣ ਜਿੱਤ ਲੂਗਾ, ਲੇਕਿਨ ਮਹਾਗਠਜੋੜ ਨੂੰ ਤਾਂ ਬਹੁਤ ਸ਼ਰਮਨਾਕ ਹਾਰ ਦਾ ਸਾਹਮਣਾ ਕਰਨਾ ਪਿਆ।
ਜੀ। ਜਿੱਤ ਲੂਗਾ।
ਉਹ ਸ਼ਰਮਨਾਕ ਹਾਰ ਦੇ ਕਾਰਨ ਦੇ ਵਿੱਚ ਮੈਂ ਸਮਝਦਾ ਸਭ ਤੋਂ ਵੱਡੀ ਜ਼ਿੰਮੇਵਾਰ ਹੈ ਜਿਹੜੀ ਉਹ ਕਾਂਗਰਸ ਪਾਰਟੀ ਹੈ, ਕਿਉਂਕਿ ਕਾਂਗਰਸ ਪਾਰਟੀ ਨੇ ਜਿਹੜਾ ਗੱਠਜੋੜ ਦਾ ਧਰਮ ਆ ਉਹ ਨਹੀਂ ਨਿਭਾਇਆ।
ਕਾਂਗਰਸ ਪਾਰਟੀ। ਨਹੀਂ ਹੋਇਆ
ਜਿਨ੍ਹਾਂ ਲੋਕਾਂ ਦੀ ਉੱਥੇ ਡਿਊਟੀ ਲਾਈ ਉਹਨਾਂ ਨੇ ਸਾਬੋਤਾਜ ਕੀਤਾ।
ਜੀ।
ਉਹ ਜਿਹੜੀ ਹੁਣ ਹੁਣ ਹੌਲੀ ਹੌਲੀ ਗੱਲਾਂ ਸਾਹਮਣੇ ਆਉਣ ਲੱਗ ਗਈਆਂ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀਆਂ ਸੰਭਾਵਨਾਵਾਂ ਨੂੰ ਖਤਮ ਕੀਤਾ, ਉਹਨਾਂ ਨੇ ਬਿਹਾਰ 'ਚ ਵੀ ਉਹ ਗੱਲ ਕਰਤੀ। ਤਾਂ ਫਿਰ ਚੱਲਦੀ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਲਾਂਭੇ ਕਰਨਾ ਪਿਆ। ਰਾਹੁਲ ਗਾਂਧੀ ਨੇ, ਮੈਂ ਨਾਂ ਹੀ ਲੈ ਦਿੰਦਾ ਕਿ ਇੱਕ ਕ੍ਰਿਸ਼ਨਾ ਅਲਾਵਰੂ ਹੈ, ਉਹ ਕਿਸ ਕ੍ਰਿਸ਼ਨਾ ਅਲਾਵਰੂ ਹੈ, ਉਹ ਉਹਨੂੰ ਸਲੀਪਰ ਸੈੱਲ ਮੰਨਿਆ ਜਾਂਦਾ ਹੈ।
ਅੱਲਾ ਹੈ, ਬਿਲਕੁਲ ਜੀ। ਅੱਛਾ ਜੀ।
ਇੱਕ ਕੇਸੀ ਵੇਣੂਗੋਪਾਲ ਹੈ, ਉਹ ਵੀ ਸਲੀਪਰ ਸੈੱਲ ਹੈ।
ਸਲੀਪਰ ਸੈੱਲ ਹੈ।
ਉਹਨਾਂ ਦੋਨਾਂ ਨੂੰ ਜਿਹੜਾ ਹੈਗਾ ਲਾਂਭੇ ਕਰਕੇ ਫਿਰ ਉੱਥੇ ਭੇਜਿਆ ਅਸ਼ੋਕ ਗਹਿਲੋਤ ਨੂੰ। ਆ ਜਿੰਨੀ ਕਿ ਜਿਹੜੀਆਂ ਚਾਰ ਪੰਜ ਸੀਟਾਂ ਆ ਗਈਆਂ, ਇਹ ਅਸ਼ੋਕ ਗਹਿਲੋਤ ਦੀ ਵਜ੍ਹਾ ਕਾਰਨ ਹੈ।
ਗਹਿਲੋਤ ਕਰ ਬਿਲਕੁਲ
ਔਰ ਇਹੀ ਸਲੀਪਰ ਸੈੱਲ ਪਹਿਲਾਂ ਅਸ਼ੋਕ ਗਹਿਲੋਤ ਨੂੰ ਵੀ ਜਿਹੜਾ ਹੈਗਾ ਉਹ ਉਹਦੇ ਖਿਲਾਫ ਵੀ ਰਾਜ ਪਲਟਾ ਕਰਵਾਉਣ ਲੱਗੇ ਸੀ ਸਚਿਨ ਪਾਇਲਟ ਦੇ ਨਾਲ ਮਿਲ ਕੇ, ਪਰ ਕਿਉਂਕਿ ਉਹ ਪੁਰਾਣਾ ਖਿਡਾਰੀ ਸੀ, ਉਹ ਇਹਨਾਂ ਦੀ ਚਾਲ ਨੂੰ ਸਮਝ ਗਿਆ ਪਹਿਲਾਂ ਤੇ ਉਹਨੇ ਆਪਣਾ ਇੰਤਜ਼ਾਮ ਕਰ ਲਿਆ, ਉਹਦਾ ਨਹੀਂ ਹੋਇਆ।
ਲਾਂਭੇ ਲੱਗਿਆ ਹੋਇਆ, ਲਾਂਭੇ ਕਰ ਲੱਗਿਆ ਜੀ। ਜੀ।
ਹੁਣ ਜਿਹੜਾ ਹੈਗਾ ਕੱਲ ਹੋਈ ਸੀ ਕਾਂਗਰਸ ਪਾਰਟੀ ਦੀ ਬਿਹਾਰ ਦੀ ਜਿਹੜੀ ਚੋਣ ਹੈ, ਉਹਦਾ ਐਨਾਲਿਸਿਸ ਕਰਨ ਵਾਸਤੇ, ਉਹਦਾ ਰਿਵਿਊ ਕਰਨ ਵਾਸਤੇ ਇੱਕ ਮੀਟਿੰਗ ਹੋਈ ਸੀ। ਪਤਾ ਲੱਗਿਆ ਕਹਿੰਦੇ ਉਸ ਮੀਟਿੰਗ 'ਚ ਰਾਹੁਲ ਗਾਂਧੀ ਦੇ ਆਉਣ ਤੋਂ ਪਹਿਲਾਂ ਤੂੰ ਤੂੰ ਮੈਂ ਮੈਂ ਗੋਲੀ ਮਾਰੂ, ਮੈਂ ਮੈਂ ਕਰ ਦੂੰ, ਇਹ ਗੱਲਾਂ ਹੋਣ ਲੱਗ ਪਈਆਂ। ਫਿਰ ਜਦੋਂ ਰਾਹੁਲ ਗਾਂਧੀ ਆਇਆ ਤੇ ਸਲੀਪਰ ਸੈੱਲ ਦੇ ਦੋ ਅਹਿਮ ਬੰਦੇ ਕਹਿੰਦੇ ਉਹਨਾਂ ਨੂੰ ਕਹਿੰਦਾ ਮੀਟਿੰਗ 'ਚੋਂ ਪਹਿਲੇ ਹੀ ਪਾਸੇ ਹੋ ਜਾਓ। ਕ੍ਰਿਸ਼ਨਾ ਅਲਾਵਰੂ ਵੀ ਕਰਤਾ ਤੇ ਕੇਸੀ ਵੇਣੂਗੋਪਾਲ ਵੀ ਕਰਤਾ। ਮੀਟਿੰਗ ਹੋਈ, ਰਾਹੁਲ ਗਾਂਧੀ ਨੇ ਪਹਿਲਾਂ ਜਿਹੜੇ ਜਿੱਤੇ ਆ ਇਕੱਲੇ ਇਕੱਲੇ ਬੰਦੇ ਨਾਲ ਗੱਲ ਕੀਤੀ, ਬਾਅਦ ਵਿੱਚ ਜਿਹੜੇ ਹਾਰੇ ਉਹਨਾਂ ਦੇ ਦਸ ਦਸ ਦੇ ਗਰੁੱਪ ਨਾਲ ਗੱਲ ਕੀਤੀ, ਉੱਥੋਂ ਫਿਰ ਜਿਹੜੀ ਗੱਲ ਕੀਤੀ। ਪਰ ਅਫਸੋਸ ਇਸ ਗੱਲ ਦਾ ਇਹ ਹੈ ਕਿ ਪਹਿਲਾਂ ਉਹਨਾਂ ਨੂੰ ਬਾਹਰ ਕਰਤਾ ਜਿਨ੍ਹਾਂ ਨੂੰ ਪਾਰਟੀ ਚੋਂ ਬਾਹਰ ਕਰਨਾ ਚਾਹੀਦਾ ਸੀ। ਫਿਰ ਕਹਿੰਦੇ ਜੀ ਉਹਨਾਂ ਦੇ ਵਿੱਚੋਂ ਇੱਕ ਜਣਾ ਫਿਰ ਜਿਹੜੀ ਹੈਗੀ ਪ੍ਰੈਸ ਨੂੰ ਵੀ ਬਰੀਫ ਕਰਨ ਲੱਗ ਗਿਆ, ਬਾਹਰ ਖੜਾ ਵੀ ਮੈਂ ਹੈਗਾ ਹਾਲੇ ਤੱਕ।
ਅੱਛਾ ਜੀ, ਮੈਂ
ਸੋ ਗੱਲ ਹੈ ਵੀ ਕਾਂਗਰਸ ਪਾਰਟੀ ਨੂੰ ਨਹੀਂ ਚਾਹੀਦਾ ਕਿ ਜਿਹੜੇ ਬੁੱਕਲ ਦੇ ਸੱਪ ਹੈ, ਸਲੀਪਰ ਸੈੱਲ ਹੈ, ਪਹਿਲਾਂ ਆਪਦੇ ਘਰ ਨੂੰ ਉੱਥੋਂ ਸਾਫ਼ ਕਰੋ, ਫਿਰ ਤੁਹਾਡਾ ਕੁਝ ਬਣੂ, ਨਹੀਂ ਤਾਂ ਯਾਤਰਾਵਾਂ ਕੱਢੀ ਚਲੋ, ਜੋ ਮਰਜ਼ੀ ਕੱਢੀ ਚਲੋ, ਜਿੰਨੀ ਦੇਰ ਤੱਕ ਤੁਹਾਡੀ ਸਟ੍ਰੈਟਜੀ, ਤੁਹਾਡੇ ਦਾਅ ਵਿੱਚ ਤੁਹਾਡੀ ਜਿਹੜੀ ਹੈਗੀ ਹੈ ਰਣਨੀਤੀ ਸਹੀ ਨਹੀਂ ਬਣਦੀ ਔਰ ਰਣਨੀਤੀ ਨੂੰ ਲਾਗੂ ਕਰਨ ਵਾਲੀ ਤੁਸੀਂ ਟੀਮ ਨਹੀਂ ਬਦਲਦੇ, ਉਨੀ ਦੇਰ ਤੱਕ ਜੋ ਤੁਹਾਡਾ ਪਹਿਲਾਂ ਸੱਤਿਆਨਾਸ਼ ਹੁੰਦਾ ਰਿਹਾ, ਉਹਨੇ ਮੰਨ ਲਓ ਫਿਰ ਹੁਣ ਸਵਾ ਸੱਤਿਆਨਾਸ਼ ਹੋ।
ਨਹੀਂ ਸਭ ਦਾ ਬਿਲਕੁਲ। ਢਿੱਲੋਂ ਸਾਹਿਬ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੁਸੀਂ ਵੇਖ ਰਹੇ ਹੋ ਬਖਤੌਰ ਢਿੱਲੋਂ YouTube channel ਤੇ ਮੈਂ ਪਰਮਿੰਦਰਜੀਤ ਸਿੰਘ ਤੇ ਮੇਰੇ ਨਾਲ ਢਿੱਲੋਂ ਸਾਹਿਬ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।